ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-133, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ 22ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਪਾਤਾਲਾਂ ਪਾਤਾਲ ਲੱਖ ਅਗਾਸਾਂ ਆਗਾਸ। ਓੜਕ ਓੜਕ ਭਾਲ ਥਕੇ ਵੇਦ ਕਹਿਨ ਇਕ ਵਾਤ। ਸਹਸ 18 ਕਹਿਨ ਕਤੇਬਾ ਅਸਲੂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ ਲੇਖੈ ਹੋਏ ਵਿਣਾਸ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਅਰਥਾਤ ਪਾਤਾਲਾਂ ਪਾਤਾਲ ਲੱਖ ਅਗਾਸਾਂ ਆਗਾਸ। ਓੜਕ ਓੜਕ ਭਾਲ ਥਕੇ ਵੇਦ ਕਹਿਨ ਇਕ ਵਾਤ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਲੱਖਾਂ ਹੀ ਪਤਾਲ ਹਨ ਤੇ ਲੱਖਾਂ ਹੀ ਆਕਾਸ਼ ਹਨ। ਪਤਾਲ ਜੋ ਧਰਤੀ ਦੇ ਥੱਲੇ ਹੁੰਦੇ ਹਨ, ਆਕਾਸ਼ ਜੋ ਉੱਪਰ ਹੁੰਦੇ ਹਨ, ਕਿਉਂਕਿ ਧਰਤੀਆਂ ਵੀ ਅਣਗਿਣਤ ਹਨ। ਜਦੋਂ ਅਸੀਂ ਰਾਤ ਨੂੰ ਆਕਾਸ਼ ਮੰਡਲ ਵੱਲ ਦੇਖਦੇ ਹਾਂ ਤਾਂ ਸਾਨੂੰ ਚੰਦਰਮਾ ਤੇ ਤਾਰਿਆਂ ਦੀਆਂ ਗਲੈਕਸੀਆਂ ਨਜ਼ਰ ਆਉਂਦੀਆਂ ਹਨ, ਅਣਗਿਣਤ ਗਿਣਤੀ ਵਿੱਚ। ਇਸ ਤੋਂ ਵੀ ਪਰੇ ਤੋਂ ਪਰੇ ਹੋਰ ਇਸ ਤਰ੍ਹਾਂ ਦੇ ਕਈ ਆਕਾਸ਼ ਮੰਡਲ ਹਨ, ਧਰਤੀਆਂ ਦੇ ਮੰਡਲ ਹਨ, ਸਭ ਕੁਝ ਅਣਗਿਣਤ ਹੈ। ਉਸ ਵਕਤ ਦੇ ਗਿਆਨਵਾਨ ਪੁਰਸ਼ ਤੇ ਧਾਰਮਿਕ ਪੁਸਤਕਾਂ ਸਾਰੇ ਇੱਕੋ ਹੀ ਮੱਤ ਦੇ ਹੋ ਕੇ ਕਹਿੰਦੇ ਹਨ ਕਿ ਇਹ ਸਭ ਕੁਝ ਅਣਗਿਣਤ ਹੈ। ਅੱਜ ਦੀ ਸਾਇੰਸ ਵੀ ਇਹੀ ਕਹਿੰਦੀ ਹੈ ਕਿ ਕਿਤਨੇ ਹੀ ਸੂਰਜ ਹਨ, ਕਿੰਨੇ ਹੀ ਚੰਦ ਹਨ, ਕਿਤਨੀਆਂ ਹੀ ਧਰਤੀਆਂ ਹਨ, ਸਭ ਕੁਝ ਅਣਗਿਣਤ ਹੈ। ਕੋਈ ਇਸ ਦਾ ਲੇਖਾ ਚੋਖਾ ਕੀਤਾ ਹੀ ਨਹੀਂ ਜਾ ਸਕਦਾ। ਸਹਸ 18 ਕਹਿਨ ਕਤੇਬਾ ਅਸਲੂ ਇਕ ਧਾਤ। ਮੁਸਲਮਾਨ ਧਰਮ ਤੇ ਉਸ ਤੋਂ ਪਹਿਲਾਂ ਵਾਲੇ ਈਸਾਈ, ਯਹੂਦੀ ਜਾਂ ਹੋਰ ਸ੍ਰਿਸ਼ਟੀ ਉੱਤੇ ਵਿਦਵਾਨ ਤੇ ਉਹਨਾਂ ਦੇ ਧਾਰਮਿਕ ਗ੍ਰੰਥ, ਜਿਹੜੇ ਕਿ 18,000 ਗ੍ਰੰਥ ਹਨ, ਸਾਰੇ ਇੱਕ ਗੱਲ ਕਹਿੰਦੇ ਹਨ ਕਿ ਅਸਲ ਵਿੱਚ ਇੱਕੋ ਇੱਕ ਈਸ਼ਵਰ ਹੀ ਹੈ, ਸਭ ਦਾ ਮੁੱਢ ਹੈ ਤੇ ਉਸ ਨੇ ਹੀ ਸਾਰੀ ਰਚਨਾ ਕੀਤੀ ਹੋਈ ਹੈ।
ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਣਾਸ। ਉਸ ਮਹਾਨ ਅਕਾਲ ਪੁਰਖ ਦਾ ਲੇਖਾ ਹੋ ਹੀ ਨਹੀਂ ਸਕਦਾ। ਉਹ ਬੇਅੰਤ ਹੈ, ਅਪਰਮ ਅਪਾਰ ਹੈ, ਅਗੰਮ ਹੈ, ਅਥਾਹ ਹੈ। ਕੋਈ ਉਸ ਦਾ ਲੇਖਾ ਲਿਖ ਨਹੀਂ ਸਕਦਾ। ਜੇ ਕੋਈ ਕੋਸ਼ਿਸ਼ ਕਰੇਗਾ ਤਾਂ ਉਸ ਦਾ ਆਪਣਾ ਅੰਤ ਹੋ ਜਾਵੇਗਾ, ਪਰ ਉਹ ਪ੍ਰਭੂ ਦਾ ਵਿਸਥਾਰ ਲਿਖ ਹੀ ਨਹੀਂ ਸਕੇਗਾ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਗੁਰੂ ਜੀ ਕਹਿੰਦੇ ਹਨ, ਬਸ ਉਸ ਮਹਾਨ ਪ੍ਰਭੂ ਨੂੰ ਵੱਡਾ ਹੀ ਵੱਡਾ ਕਹਿੰਦੇ ਜਾਈਏ, ਉਪਮਾ ਕਰਦੇ ਜਾਈਏ ਕਿ ਤੂੰ ਬੇਅੰਤ ਹੈ, ਆਪਣੇ ਬਾਰੇ ਤੂੰ ਆਪ ਹੀ ਦੱਸ ਸਕਦਾ ਹੈ। ਕੋਈ ਮਨੁੱਖ ਜਾਂ ਕੋਈ ਹੋਰ ਤੇਰਾ ਅੰਤ ਨਹੀਂ ਪਾ ਸਕਦਾ। ਬਸ ਉਸ ਪ੍ਰਭੂ ਦੀਆਂ ਵਡਿਆਈਆਂ ਹੀ ਕਰਨੀਆਂ ਚਾਹੀਦੀਆਂ ਹਨ। ਪਾਠਕ ਜੀ, ਇਸ ਪੌੜੀ ਦਾ ਸਾਰ ਅੰਸ਼ ਇਹ ਹੈ ਕਿ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਪਹਿਲਾਂ ਵਾਲੇ ਗਿਆਨੀ ਪੁਰਸ਼ਾਂ, ਵਿਦਵਾਨ ਲੋਕਾਂ ਨੇ ਇੱਕੋ ਨਿਚੋੜ ਕੱਢਿਆ ਹੈ ਕਿ ਉਹ ਈਸ਼ਵਰ ਬਹੁਤ ਮਹਾਨ ਹੈ, ਬਹੁਤ ਮਹਾਨ ਹੈ। ਉਹ ਇੰਨਾ ਮਹਾਨ ਹੁੰਦਾ ਹੋਇਆ ਵੀ ਲੱਖਾਂ ਪਾਤਾਲ ਅਗਾਸਾਂ ਦਾ ਮਾਲਕ ਉਹ ਆਪ ਹੀ ਇੱਕ ਹੈ, ਸਰਬ ਵਿਆਪਕ ਹੈ, ਸਰਬ ਰਚਨਹਾਰ ਹੈ। ਅਜੋਕੇ ਵਿਗਿਆਨੀਆਂ ਨੇ ਵੱਡੀਆਂ ਵੱਡੀਆਂ ਦੂਰਬੀਨਾਂ ਬਣਾ ਕੇ ਦੂਰ ਦੂਰ ਤੱਕ ਦੇਖ ਲਿਆ ਹੈ, ਕਿਤੇ ਕੋਈ ਅੰਤ ਨਜ਼ਰ ਆਉਂਦਾ ਹੀ ਨਹੀਂ। ਤੇ ਕਹਿੰਦੇ ਹਨ, ਬੇਅੰਤ ਸੂਰਜ ਹਨ, ਬੇਅੰਤ ਚੰਦਰਮਾ ਹਨ, ਬੇਅੰਤ ਧਰਤੀਆਂ ਹਨ, ਜਿਹੜੇ ਕਿ ਗਿਣਤੀ ਕਰਨ ਦੇ ਯੋਗ ਹਨ, ਪਰ ਕਰ ਨਹੀਂ ਸਕਦੇ, ਕਿਉਂਕਿ ਈਸ਼ਵਰ ਦਾ ਪਸਾਰਾ ਹੀ ਏਡਾ ਵੱਡਾ ਹੈ। ਵਿਗਿਆਨੀ ਲੋਕ ਵੀ ਅੰਤ ਨਹੀਂ ਪਾ ਸਕਦੇ ਤੇ ਨਾ ਹੀ ਕੋਈ ਪਾ ਸਕੇਗਾ। ਗੁਰੂ ਜੀ ਕਹਿੰਦੇ ਹਨ ਕਿ ਉਸ ਵੱਡੇ ਨੂੰ ਵੱਡਾ ਵੱਡਾ ਆਖੀਏ ਤਾਂ ਸਾਡੇ ਮਨ ਦੀ ਅਵਸਥਾ, ਸਾਡੀ ਸੋਚ ਵੀ ਵੱਡੀ ਹੋ ਜਾਵੇਗੀ ਤੇ ਅਸੀਂ ਉਹਨਾਂ ਵਹਿਮਾਂ ਭਰਮਵਾਦ ਚੋਂ ਨਿਕਲ ਜਾਵਾਂਗੇ, ਜਿਨ੍ਹਾਂ ਵਿੱਚ ਇਹ ਕਿਹਾ ਜਾਂਦਾ ਹੈ ਕਿ ਸੂਰਜ ਗ੍ਰਹਿਣ ਵਾਲੇ ਦਿਨ ਪਾਣੀ ਨੂੰ ਸੂਰਜ ਵੱਲ ਮੂੰਹ ਕਰਕੇ ਸੁੱਟੋ ਤਾਂ ਸੂਰਜ ਸ਼ਾਂਤ ਹੋ ਜਾਵੇਗਾ, ਜਾਂ ਪੰਡਤਾਂ ਜਾਂ ਹੋਰ ਲੋਕਾਂ ਨੂੰ ਸ਼ਰਾਧਾਂ ਦੇ ਦਿਨਾਂ ਵਿੱਚ ਭੋਜਨ ਖਵਾਉਣ ਨਾਲ ਸਾਡੇ ਮਰ ਚੁੱਕੇ ਵੱਡੇ ਵਡੇਰਿਆਂ ਨੂੰ ਪਹੁੰਚ ਜਾਵੇਗਾ।
ਇਹ ਨਿਰਮੂਲ ਵਿਚਾਰ ਆਧਾਰਹੀਣ, ਸੱਚ ਤੋਂ ਦੂਰ ਖਤਮ ਹੋ ਜਾਣਗੇ। ਸਿਰਫ ਇੱਕ ਤੇ ਇੱਕ ਈਸ਼ਵਰ ਦਾ ਨਾਮ, ਉਸ ਦੇ ਗੁਣਾਂ ਦਾ ਸਿਮਰਨ ਕਰਨਾ, ਉਸ ਨੂੰ ਯਾਦ ਕਰਨਾ ਤੇ ਸੱਚੇ ਕਰਮ ਕਰਨ ਨਾਲ ਹੀ ਜ਼ਿੰਦਗੀ ਸੱਚੀ ਸੁਖਾਵੀਂ ਸੁਖਾਲੀ ਹੋ ਸਕਦੀ ਹੈ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਬਸ ਮੇਰਾ ਮਨੁੱਖ ਦਾ ਕੰਮ ਤਾਂ ਇਹ ਹੈ, ਸੱਚੇ ਪ੍ਰਭੂ ਦਾ ਸੱਚ ਦਾ ਗੁਣ ਲੈ ਕੇ ਸੱਚਾ ਕਾਰ ਵਿਹਾਰ ਵਿਵਹਾਰ ਜ਼ਿੰਦਗੀ ਵਿੱਚ ਕਰਨਾ, ਸੱਚ ਨੂੰ ਜ਼ਿੰਦਗੀ ਦਾ ਆਧਾਰ ਬਣਾਉਣਾ ਤੇ ਸੁਖੀ ਜੀਵਨ ਜਿਉਣ ਦਾ ਰਸਤਾ ਅਪਣਾਉਣਾ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।